ਬੜੇ ਆਰਾਮ ਨਾਲ ਕਵਰੇਜ ਕਰ ਰਹੇ ਸੀ। ਪੁਲਿਸ ਨੇ ਧੱਕੇਸ਼ਾਹੀ ਕਰਕੇ ਇਹਨਾਂ ਦਾ ਮੋਬਾਈਲ ਖੋਹਿਆ ਹੈਗਾ, ਇਹਨਾਂ ਨੂੰ ਕਵਰੇਜ ਕਰਨ ਤੋਂ ਰੋਕਿਆ, ਸਾਰੇ ਪੱਤਰਕਾਰਾਂ ਨੂੰ ਰੋਕਿਆ, ਮੈਨੂੰ ਵੀ ਰੋਕਿਆ। ਔਰ ਜੇ ਪੁਲਿਸ ਨੇ ਇਸ ਸੰਬੰਧੀ ਕੋਈ ਐਕਸ਼ਨ ਨਾ ਲਿਆ, ਸਾਡੇ ਪੱਤਰਕਾਰ ਨੂੰ ਇਨਸਾਫ ਨਾ ਦਿੱਤਾ, ਤਾਂ ਅਸੀਂ ਇਹ ਮਤਲਬ ਪੰਜਾਬ ਲੈਵਲ ਤੇ ਚੱਕਾਂਗੇ।
ਸੀਐਮ ਨੂੰ ਖਤਮ ਕਰਨਾ ਚਾਹੁੰਦੇ ਹੋ ਤੁਸੀਂ, ਉਹਦੀ ਜਾਣ ਕੇ ਬਦਨਾਮੀ ਕਰ ਰਹੇ ਹੋ। ਕਮਾਲ ਦੀ ਗੱਲ ਹੈ। ਅਸੀਂ ਤੁਹਾਨੂੰ 20 ਸਾਲ ਹੋ ਗਏ ਪੱਤਰਕਾਰੀ ਕਰਦੇ ਨੂੰ। ਹੁਣ ਤੁਸੀਂ ਜਾ ਕੇ ਹਸਪਤਾਲ 'ਚ ਨਿਕਲੋਗੇ? ਤੁਸੀਂ ਜਾਣ ਕੇ ਗੁੰਡਾਗਰਦੀ ਕਰਦੇ ਹੋ।
ਪੁਲਿਸ ਨੇ ਹਮਲਾ ਕੀਤਾ ਉਹਨਾਂ ਤੇ। ਉਸ ਤੋਂ ਬਾਅਦ ਪੱਤਰਕਾਰ ਵੀ ਕਵਰੇਜ ਕਰ ਰਹੇ ਸੀਗੇ। ਪੱਤਰਕਾਰ ਦੱਸਣ ਤੋਂ ਬਾਅਦ ਪੁਲਿਸ ਨੇ ਪੱਤਰਕਾਰਾਂ ਤੇ ਹਮਲਾ ਕੀਤਾ ਤੇ ਫੋਨ ਭੰਨ ਤੇ। ਇਹ ਹਮੇਸ਼ਾ ਕਰਦੇ ਨੇ, ਪੰਜਾਬ ਦੇ ਵਿੱਚ ਪੱਤਰਕਾਰਾਂ ਤੇ ਨਜਾਇਜ਼ ਪਰਚੇ ਦਰਜ ਕਰਦੇ ਨੇ। ਅੱਜ ਥੱਪੜ ਮਾਰਿਆ ਗਿਆ, ਫੋਨ ਡੇਗੇ ਨੇ, ਵੀ ਇਹ ਦਬਾਉਣਾ ਚਾਹੁੰਦੇ ਨੇ, ਸਰਕਾਰਾਂ ਦੇ ਐਂਟੀ ਕਰਨਾ ਚਾਹੁੰਦੇ ਨੇ ਸਾਰਾ ਸਿਸਟਮ।
ਹਾਂ, ਉਹਨਾਂ ਨੇ ਲਾਇਆ ਹੈ, ਤਾਂ ਉਹਨਾਂ ਦੀ ਕੁੱਟਮਾਰ ਕੀਤੀ। ਜੇ ਪੱਤਰਕਾਰਾਂ ਨੇ ਕਵਰੇਜ ਕੀਤੀ ਤਾਂ ਕੀਰਤੀ ਜੀ ਦਾ ਇੰਨਾ ਮਹਿੰਗਾ 50,000 ਦਾ ਮੋਬਾਈਲ ਭੰਨਿਆ ਗਿਆ ਤੇ ਇਹਦੀ ਕੁੱਟਮਾਰ ਕੀਤੀ ਗਈ। ਜੇਕਰ ਉਸ ਵਿਅਕਤੀ ਨੂੰ ਸਸਪੈਂਡ ਨਾ ਕੀਤਾ ਗਿਆ ਤਾਂ ਅਸੀਂ ਅਗਲੀ ਕਾਰਵਾਈ ਕਰਾਂਗੇ।
ਭਾਈਚਾਰਾ ਕਵਰੇਜ ਕਰ ਰਿਹਾ ਸੀ, ਇਹਨਾਂ ਨੂੰ ਪੁਲਿਸ ਵੱਲੋਂ ਕਵਰੇਜ ਕਰਨ ਤੋਂ ਰੋਕਿਆ ਗਿਆ, ਮੈਨੂੰ ਵੀ ਰੋਕਿਆ ਗਿਆ, ਸਾਰੇ ਸਾਥੀਆਂ ਨੂੰ ਰੋਕਿਆ ਗਿਆ। ਕੀਰਤੀ ਜੀ ਨਾਲ, ਸੀਨੀਅਰ ਪੱਤਰਕਾਰ ਨੇ ਸਾਡੇ, ਇਹਨਾਂ ਨਾਲ ਬਦਸਲੂਕੀ ਕੀਤੀ ਗਈ, ਇਹਨਾਂ ਦੇ ਥੱਪੜ ਮਾਰਿਆ ਗਿਆ, ਇਹਨਾਂ ਦਾ ਮੋਬਾਈਲ ਭੰਨਿਆ ਗਿਆ ਜੀ।
ਜਿਸ ਦੇ ਰੋਸ ਵਜੋਂ ਪੱਤਰਕਾਰ ਭਾਈਚਾਰੇ ਦੇ ਵੱਲੋਂ ਤੁਸੀਂ ਵੇਖ ਸਕਦੇ ਹੋ ਲਾਲ ਬੱਤੀ ਚੌਂਕ ਸੰਗਰੂਰ ਵਿਖੇ ਧਰਨਾ ਸੜਕ ਦੇ ਉੱਤੇ ਲਾ ਦਿੱਤਾ ਗਿਆ।
ਜਿਸ ਤਰੀਕੇ ਨਾਲ ਅੱਜ ਪੁਲਿਸ ਲਾ ਕੇ ਦਿਨ ਦਿਹਾੜੇ ਅੱਜ ਜਿਸ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ, ਉਹਨਾਂ ਵੱਲ ਵੀ ਕੀਤੀ ਗਈ ਹੈ, ਸਾਡੇ ਨਾਲ ਵੀ ਕੁੱਟਮਾਰ ਕੀਤੀ ਗਈ ਹੈ। ਜੇ ਅਸੀਂ ਅੱਜ ਆਵਾਜ਼ ਨਾ ਚੁੱਕੀ ਤਾਂ ਇਸੇ ਤਰੀਕੇ ਨਾਲ ਗੁੰਡਾ ਤੰਤਰ ਇਹਨਾਂ ਦਾ ਚੱਲਦਾ ਰਹੂਗਾ। ਪੱਤਰਕਾਰ ਭਾਈਚਾਰਾ ਸਾਰਾ ਖੜ੍ਹਾ ਹੈਗਾ, ਗਵਾਹ ਨੇ, ਇਹਨਾਂ ਨੇ ਦੇਖਿਆ ਕਿ ਅਸੀਂ ਰਿਕੁਐਸਟ ਵੀ ਕੀਤੀ, ਅਸੀਂ ਪੱਤਰਕਾਰ ਹੈ, ਕਵਰੇਜ ਕਰਨੀ ਹੈ, ਤੁਸੀਂ ਆਪਣੀ ਡਿਊਟੀ ਕਰੋ। ਪਰ ਇਹ ਤਾਂ ਆਪਣੀ ਕੁੱਟਮਾਰ ਦੇ ਵਿੱਚ ਮਸਤ ਸੀਗੇ, ਲਾਠੀ ਚਾਰਜ ਕੀਤਾ, ਸਾਰਿਆਂ ਤੇ ਲਾਠੀ ਚਾਰਜ ਕੀਤਾ, ਕੁੱਟਮਾਰ ਕਰਨ ਲੱਗੇ ਹੋਏ ਸੀਗੇ। ਜ਼ਰੂਰ ਸਾਡੇ ਤੇ ਵੀ ਹਮਲਾ ਹੋਇਆ ਹੈਗਾ, ਪੱਤਰਕਾਰਾਂ ਤੇ ਵੀ ਹਮਲੇ ਕੀਤੇ ਜਾ ਰਹੇ ਨੇ, ਜਾਣਬੁੱਝ ਕੇ ਸਾਜ਼ਿਸ਼ ਤਹਿਤ ਕੀਤੇ ਜਾ ਰਹੇ।